28 ਦਸੰਬਰ ਨੂੰ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿਖੇ ਕੁਝ ਅਣਪਛਾਤਿਆਂ ਦੇ ਵੱਲੋਂ ਸ਼ੈਲੀ ਨਾਮ ਦੇ ਯੁਵਕ ਤੇ ਹਮਲਾ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਤਿੰਨ ਰਾਊਂਡ ਫਾਇਰ ਕਰ ਦਿੱਤੇ ਗਏ ਸੀ। ਹੁਣ ਪੁਲਿਸ ਨੇ ਇਸ ਕੇਸ ਨੂੰ ਸੁਲਝਾ ਲਿਆ ਤੇ ਖਤਰਨਾਕ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਨੂੰ ਉਹਦੇ ਸਾਥੀਆਂ ਸਮੇਤ ਕਾਬੂ ਕਰ ਲਿਆ। ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਪੁਲਿਸ ਦਾ।
ਸੀ, ਜਿਸ ਦੇ ਵਿੱਚ ਮਦਈ ਸ਼ੈਲੀ, ਜੋ ਸਾਹਿਲ ਭਗਤ ਉਰਫ ਸ਼ੈਲੀ ਹੈ, ਉਹਨੂੰ ਤਿੰਨ ਅਣਪਛਾਨੇ ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਸਵਾਰ, ਉਹਨਾਂ ਨੇ ਗੋਲੀ ਮਾਰੀ ਸੀ ਤੇ ਚਾਰ ਰਾਊਂਡ ਫਾਇਰ ਕੀਤੇ ਸੀ। ਉਸ ਕੇਸ ਦੇ ਵਿੱਚ ਉਹ ਕੰਪਲੀਟਲੀ ਬਲਾਈਂਡ ਕੇਸ ਸੀਗਾ, ਬਟ ਉਹਦੇ ਵਿੱਚ ਟੈਕਨੀਕਲ ਐਵੀਡੈਂਸ ਤੇ ਕਾਫੀ ਅੱਛੀ ਇਨਵੈਸਟੀਗੇਸ਼ਨ ਕਰਦੇ ਹੋਏ ਧਾਰੀਵਾਲ ਪੁਲਿਸ ਨੇ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਵੀ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ ਹੋਇਆ ਸੀ ਫਾਇਰਿੰਗ ਦੇ ਵਿੱਚ, ਉਹਨੂੰ ਵੀ ਰਿਕਵਰ ਕਰ ਲਿਆ। ਇਹਦੇ ਵਿੱਚ ਜਿਹੜਾ ਮੇਨ ਕ੍ਰਿਮੀਨਲ ਹੈਗਾ ਉਹ ਨਵਦੀਪ ਸਿੰਘ ਉਰਫ ਕੋਲਾ ਉਰਫ ਟਾਈਗਰ, ਜੋ ਵਾਸੀ ਰੰਗੀਲਪੁਰ, ਥਾਣਾ ਕੱਥੂ ਨੰਗਲ, ਅੰਮ੍ਰਿਤਸਰ ਦਾ ਹੈ। ਉਹ ਕਾਫੀ ਵਾਂਟਡ ਕ੍ਰਿਮੀਨਲ ਹੈ। ਉਹ ਇੱਕ ਪੀਓ ਵੀ ਹੈਗਾ। ਉਹ ਲਾਸਟ ਈਅਰ ਅਗਸਤ ਦੇ ਵਿੱਚ ਬਟਾਲਾ ਪੁਲਿਸ ਦੀ ਕਸਟਡੀ ਚੋਂ ਫਰਾਰ ਵੀ ਹੋਇਆ ਸੀ ਔਰ ਉਹਨੇ ਅੰਮ੍ਰਿਤਸਰ ਦੇ ਵਿੱਚ ਡਬਲ ਮਰਡਰ ਵੀ ਕੀਤਾ ਹੈ ਤੇ ਪੰਜ ਉਹਨਾਂ ਦੇ ਹੋਰ ਪੰਜ ਸਾਥੀਆਂ ਦੇ ਨਾਲ ਮਿਲ ਕੇ ਉਹਨੇ ਇੱਕ ਮੈਡੀਕਲ ਸਟੋਰ ਨੂੰ ਲੁੱਟਣ ਦਾ ਵੀ ਕ੍ਰਾਈਮ ਕੀਤਾ ਸੀ। ਇਸ ਤੋਂ ਇਲਾਵਾ ਉਹਦੇ ਅਗੇਂਸਟ 20 ਮੁਕੱਦਮੇ ਦਰਜ ਹੈ, ਜੋ ਕਿ ਕਾਫੀ ਸੰਗੀਨ ਅਪਰਾਧ ਉਹ ਸੈਕਸ਼ਨ ਦੇ ਵਿੱਚ ਦਰਜ ਹੋਏ ਹਨ। ਦੋ ਮਰਡਰ ਦੇ ਕੇਸਿਸ ਹੈ, 307 ਦੇ ਕੇਸਿਸ ਕਾਫੀ ਹੈ ਤੇ ਆਰਮਸ ਐਕਟ ਦੇ ਕਾਫੀ ਕੇਸਿਸ ਹੈ। ਇਹਦੀ ਕ੍ਰਿਮੀਨਲ ਹਿਸਟਰੀ 2020 ਤੋਂ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨੇ 2023 ਦੇ ਵਿੱਚ ਕਾਫੀ ਸਾਰੇ ਕ੍ਰਾਈਮ ਕੀਤੇ ਸੀ। ਧਾਰੀਵਾਲ ਥਾਣੇ ਦੇ ਵਿੱਚ ਜਿਹੜੀ ਕਾਰ ਸਨੈਚਿੰਗ ਦਾ ਇਨਸੀਡੈਂਟ ਹੋਇਆ ਸੀ ਲਾਸਟ ਈਅਰ ਅਕਤੂਬਰ ਦੇ ਵਿੱਚ, ਉਹਦੇ ਵਿੱਚ ਵੀ ਇੱਕ ਮੁੱਖ ਆਰੋਪੀ ਜੋ ਹੈ ਨਵਦੀਪ ਸਿੰਘ ਐਲੀਅਸ ਕੁੱਲਾ ਹੈਗਾ। ਸੋ ਉਹਦੇ ਨਾਲ ਜਿਹੜੇ ਬਾਕੀ ਉਹਦੇ ਸਾਥੀ ਉਹ ਵੀ ਪੁਲਿਸ ਨੇ ਫੜ ਲਏ ਹਨ। ਕਰਨ ਪੁੱਤਰ ਸੁਖਦੇਵ ਸਿੰਘ, ਜੋ ਕਿ ਰੈਕੀ ਕਰਨ ਦੇ ਵਿੱਚ ਇਨਵੋਲਵ ਸੀ। ਉਸ ਤੋਂ ਇਲਾਵਾ ਸੁਨੀਲ ਕੁਮਾਰ ਪੁੱਤਰ ਸੁਧੀਰ ਕੁਮਾਰ, ਉਹ ਵੀ ਫਾਇਰਿੰਗ ਦੇ ਵਿੱਚ ਇਨਵੋਲਵ ਸੀਗਾ, ਉਹਨੂੰ ਵੀ ਅਰੈਸਟ ਕੀਤਾ ਹੈ ਤੇ ਮਨਦੀਪ ਔਰ ਮਸੀਹ ਉਰਫ ਐਮਪੀ, ਉਹਨੂੰ ਵੀ ਪੁਲਿਸ ਨੇ ਫੜਿਆ ਹੈ, ਉਹ ਵੀ ਰੈਕੀ ਕਰਨ ਦੇ ਵਿੱਚ ਇਨਵੋਲਵ ਸੀਗਾ। ਮਨਪ੍ਰੀਤ ਮਸੀਹ ਉਰਫ ਮੰਗੂ, ਉਹ ਹਲੇ ਫੜਨਾ ਬਾਕੀ ਰਹਿੰਦਾ ਹੈ ਤੇ ਚਰਨਜੀਤ ਸਿੰਘ, ਜਿਹਨੇ ਨਵਦੀਪ ਕੁੱਲੇ ਨੂੰ ਦਿੱਲੀ ਠਹਿਰ ਦਿੱਤੀ ਸੀ, ਉਹ ਵੀ ਹੁਣ ਪੁਲਿਸ ਕਸਟਡੀ ਦੇ ਵਿੱਚ ਹੈ, ਬਟ ਉਹ ਦਿੱਲੀ ਪੁਲਿਸ ਦੀ ਕਸਟਡੀ ਦੇ ਵਿੱਚ ਹੈਗਾ। ਨਵਦੀਪ ਕੁੱਲਾ ਨੇ ਇੱਥੋਂ ਕ੍ਰਾਈਮ ਕਰਕੇ ਉਹ ਦਿੱਲੀ ਬਚ ਗਿਆ ਸੀ। ਉੱਥੋਂ ਪੁਲਿਸ ਨੇ, ਗੁਰਦਾਸਪੁਰ ਪੁਲਿਸ ਨੇ ਟਰੇਸ ਕਰਕੇ ਬੜੀ ਜੋ ਹੈ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਕੇ ਉਹਨੂੰ ਆਈਡੈਂਟੀਫਾਈ ਕੀਤਾ ਤੇ ਦਿੱਲੀ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ। ਤੋਂ ਨਵਦੀਪ ਕੁੱਲੇ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਦਿੱਲੀ ਹੀ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਠਹਿਰ ਦੇਣ ਵਾਲੇ ਜਿਹੜਾ ਬੰਦਾ ਸੀ ਚਰਨਜੀਤ ਸਿੰਘ ਉਰਫ ਮੋਹਿੰਦਰ, ਉਹਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈ ਤੇ ਉਹਦੇ ਅਗੇਂਸਟ ਉੱਤੇ ਪਰ
ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਤੇ ਕਿੰਨੇ ਰਹਿ ਗਏ?
ਇਹਦੇ ਵਿੱਚ ਟੋਟਲ 6 ਮੁਲਜ਼ਮ ਜਿਹੜੇ ਉਹ ਅਕਿਊਜ਼ਡ ਅਰੈਸਟ ਹੋ ਚੁੱਕੇ ਹਨ। ਇੱਕ ਦਿੱਲੀ ਤੋਂ ਸਾਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਵਾਂਗੇ, ਸੱਤਵਾਂ ਉਹ ਹੋ ਜਾਏਗਾ ਤੇ ਇੱਕ ਮੁਲਜ਼ਮ ਜਿਹੜਾ ਹੈ ਹਾਲੇ ਰਹਿੰਦਾ ਅਰੈਸਟ ਕਰਨਾ, ਉਹਦੀ ਅਰੈਸਟ ਪੁਲਿਸ ਜਲਦੀ ਕਰ ਲਏਗੀ।
ਗੁਰਦਾਸਪੁਰ ਤੋਂ ਦਵਿੰਦਰ ਸਿੰਘ ਦੀ TV24 ਦੇ ਲਈ ਰਿਪੋਰਟ।